ਲੋ ਜੀ, ਆਪਣੇ ਵਲੌਗਿੰਗ ਦੀ ਕਰਦੇ ਹਾਂ ਸਟਾਰਟ। ਆਪਣਾ ਪਹਿਲਾ ਵਲੌਗ, ਵਿਹਲੇ ਰਹਿ ਕੇ ਵੀ ਕਮਾਈ। ਮੌਸਮ ਦੇਖੋ ਕਿੰਨਾ ਘੈਂਟ ਅੱਜ। ਲੋ ਜੀ, ਆਪਾਂ ਦਿਨ ਦਾ ਪਹਿਲਾ ਕੰਮ ਕਰਦੇ ਹਾਂ। ਅੱਜ ਆਪਾਂ ਸਵੇਰੇ ਸਵੇਰੇ ਗਏ ਗਊਸ਼ਾਲਾ ਗਊਆਂ ਨੂੰ ਕੱਖ ਪਾਉਣ, ਤੇ ਆ ਕੇ ਫਿਰ ਆਪਾਂ ਆਪਣੀ ਦੁਕਾਨ ਤੇ ਆਏ ਜੀ। ਆਹ ਆਪਣੀ ਦੁਕਾਨ ਆ ਵੀਰੇ, ਮਾਡਰਨ ਨੀਡ। ਇਹਦੇ ਨੇੜੇ ਬਾਈ ਆਹ ਦੇਖੋ ਸਰਕਾਰੀ ਸਕੂਲ ਆ ਤੇ ਨੇੜੇ ਬਾਈ ਇਹਦੇ ਹਸਪਤਾਲ ਆ। ਤੇ ਆਹ ਆ ਗਈ ਬਾਈ ਸਰਕਾਰੀ ਆਪਣੀ ਸੁਸਾਇਟੀ। ਸੰਦਾਂ ਸੁੰਦਾਂ ਦੀ ਲੋੜ ਹੁੰਦੀ ਆ, ਇੱਥੇ ਆਪਣੀ ਚੱਲਦੀ ਹੈ। ਦੱਸ ਦਿਆ ਕਰੋ ਕੋਈ ਸੰਦ ਲੈ ਕੇ ਜਾਣਾ ਹੁੰਦਾ, ਨਵੇਂ ਪੁਰਾਣੇ ਸਭ ਖੜ੍ਹਿਆ, ਰੇਹ ਸਪਰੇਅ, DAP ਸਭ ਦੀ ਸਭ ਦੱਸ ਦਿਆ ਕਰੋ ਬਾਈ। ਆਹ ਸੈਕਟਰੀ ਬੈਠਾ ਆਪਣਾ, ਚੱਲਦੀ ਇੱਥੇ ਆਪਣੀ। ਮੌਸਮ ਕਿੰਨਾ ਘੈਂਟ ਆ ਦੇਖ ਬਾਈ ਅੱਜ। ਆਹ ਤਾਂ ਪੈਗ ਲਾਉਣ ਵਾਲਾ ਮੌਸਮ ਆ ਬਾਈ, ਪੂਰਾ ਘੈਂਟ ਸਿਰਾ ਮੌਸਮ ਹੋਇਆ ਪਿਆ ਅੱਜ। ਕੌਣ ਪੀਊਗਾ ਦੱਸੋ ਬਾਈ, ਕੌਣ ਪੀਊ? ਓਹੋ, ਫਿਰ ਯਾਦ ਆਇਆ, ਅੱਜ ਮੰਗਲਵਾਰ ਆ, ਦੁਖੀ ਹੋ ਗਿਆ ਵਿਚਾਰਾ। ਇਸ ਤੋਂ ਬਾਅਦ ਆਪਾਂ ਨਹਾ ਧੋ ਕੇ ਗਏ ਵੀਰ ਜੀ ਮੰਦਿਰ। ਅੱਜ ਹਨੂੰਮਾਨ ਜਯੰਤੀ, ਆਪਣੇ ਸਾਰੇ ਧਰਮਾਂ ਦੇ ਨਾਲ ਹੀ ਪਿਆਰ ਹੈ, ਚਾਹੇ ਗੁਰਦੁਆਰਾ, ਚਾਹੇ ਮੰਦਿਰ, ਚਾਹੇ ਮਸਜਿਦ। ਫਿਰ ਇਸ ਤੋਂ ਬਾਅਦ ਵੀਰ ਜੀ ਦੇਖਿਆ ਆਪਾਂ ਲੰਗਰ। ਘਰੇ ਚਾਹੇ ਰੋਟੀ ਖਾ ਕੇ ਗਏ ਸੀ, ਪਰ ਮਰ ਜਾਣਾ ਇਹ ਕਿੱਥੇ ਛੱਡਿਆ ਜਾਂਦਾ। ਫਿਰ ਖਾਧੀਆਂ ਛੋਲੇ ਪੂਰੀਆਂ। ਅੱਜ ਸ਼ਾਮ ਨੂੰ ਜਾਗਰਣ ਆ, ਤਿਆਰੀਆਂ ਚੱਲ ਰਹੀਆਂ ਨੇ, ਕਹਿੰਦੇ ਤੇਰਾ ਸਨਮਾਨ ਕਰਨਾ ਹੈ। ਤਿਆਰ ਹੋ ਕੇ ਹੁਣ ਰਾਤ ਨੂੰ ਇੱਥੇ ਵੀ ਜਾਣਾ ਪੈਣਾ ਹੈ। ਲੋ ਜੀ, ਆਪਾਂ ਫਿਰ ਸ਼ਾਮ ਨੂੰ ਗਏ ਜਾਗਰਣ ਰਾਤ ਨੂੰ। ਉੱਥੇ ਫਿਰ ਆਪਾਂ 10 ਮਿੰਟ ਬੈਠੇ ਤੇ ਫਿਰ ਆਪਾਂ ਘਰੇ ਆ ਗਏ। ਅੱਜ ਥੋੜ੍ਹਾ ਜਿਹਾ ਧਾਰਮਿਕ ਦਿਨ ਗਿਆ। ਚਲੋ ਜੀ, ਦਿਨ ਦਾ ਕਰਦੇ ਐਂਡ।